ਅੱਛਾ, ਸਾਰਾ ਸਮਾਨ ਅੰਦਰ ਪੈ ਜਾਣਾ ਵਾ।
ਹਾਂਜੀ ਹਾਂਜੀ, ਲੱਸੀ ਬਣਾਓ, ਦੁੱਧ ਰੜਕੋ, ਮੱਖਣ, ਸਾਰਾ ਕੁਝ ਬਣਦਾ ਇਹਦੇ 'ਚ।
ਠੀਕ ਹੈ ਜੀ।
ਵਰਕ ਕਰਦਾ ਹੀ ਸਮਾਨ ਬਣਾਉਂਦੇ ਆ। ਆਹ ਤੁਸੀਂ ਨਹੀਂ ਦੇਖਿਆ ਹੋਣਾ, ਨਵੀਂ ਪੀੜ੍ਹੀ ਨੇ ਵੀ ਨਹੀਂ ਦੇਖਿਆ ਹੋਣਾ। ਇੱਧਰ ਦੀ ਕਪਾਹ ਦੇਈ ਜਾਣੀ, ਇੱਧਰ ਵੜੇਵੇਂ ਡਿੱਗੀ ਜਾਂਦੇ ਹੁੰਦੇ ਸੀ, ਇੱਧਰ ਸਿੱਧੀ ਕਪਾਹ ਨਿਕਲੀ ਜਾਂਦੀ ਸੀ। ਇਹ ਅੱਜ ਤੋਂ ਜਾਣੀ ਕਿ ਤੁਸੀਂ ਲਾ ਲਓ ਸੌ ਡੇਢ ਸੌ ਸਾਲ ਪਹਿਲਾਂ ਦੇ ਆ।
ਇਹ ਇਹ ਐਦਾਂ ਹੀ ਚੱਲਦਾ ਸੀਗਾ?
ਹਾਂਜੀ, ਇੱਦਾਂ ਹੀ ਚੱਲਦਾ ਸੀਗਾ।
ਰਬੜ ਰੁਬੜ ਨਹੀਂ ਚੜਦੀ ਸੀ ਇਹਦੇ ਉੱਤੇ?
ਨਾ ਜੀ ਨਾ, ਇੱਦਾਂ ਹੀ।
ਆ ਪਿੱਤਲ ਲੱਗਿਆ ਹੋਇਆ, ਆ ਕਿੱਲਾਂ ਪਿੱਤਲ ਦੇ ਵਿੱਚ ਲਾਈਆਂ ਹੋਈਆਂ ਹਨਾ।
ਹਾਂਜੀ, ਆਹ ਸਾਰਾ ਪਿੱਤਲ ਆ, ਇਹਨੂੰ ਚਮਕਾਵਾਂਗੇ ਸਾਰੇ ਨੂੰ ਪਿੱਤਲ ਦੇ। ਦੇਖੋ ਕਿੰਨੇ ਕਿੰਨੇ ਸਾਲ ਪੁਰਾਣੇ ਆ ਉਹ ਸੰਦੂਕ, ਦੇਖੋ ਸੌ ਸੌ ਡੇਢ ਡੇਢ ਸੌ ਸਾਲ ਪੁਰਾਣੇ ਆ।
ਬਾਕੀ ਤੁਹਾਡੇ ਕੋਲ ਜਿਹੜੀ ਵੀ ਚੀਜ਼ ਬਣਦੀ ਆ, ਮੈਨੂੰ ਲੱਗਦਾ ਸ਼ੋਅ ਪੀਸ ਲਈ ਨਹੀਂ ਹੈਗੀ, ਉਹ ਵਰਕ ਵੀ ਕਰਦੀ।
ਵਰਕ ਕਰਦਾ, ਆਪਾਂ ਬਣਾਉਂਦੇ ਹੀ ਵਰਕ ਕਰਦੇ ਆ।
ਹਾਂਜੀ, ਸਵਾਗਤ ਆ ਜੀ ਤੁਹਾਡਾ ਸਭ ਦਾ ਅੱਜ ਦੀ ਨਵੀਂ ਵੀਡੀਓ 'ਚ। ਜਿੰਨੇ ਵੀ ਸੱਜਣ ਵੇਂਹਦੇ ਪਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਤੇ ਅੱਜ ਦੀ ਵੀਡੀਓ 'ਚ ਮੈਂ ਸਟਾਰਟਿੰਗ 'ਚ ਹੀ ਕਹਿ ਦਿੰਦਾ ਵਾਂ ਵੀ ਜਿਹੜੀ ਇਹ ਵੀਡੀਓ ਤੁਸੀਂ ਅੱਜ ਵੇਖ ਰਹੇ ਹੋ ਨਾ, ਜੇ ਕੋਈ ਨੌਜਵਾਨ ਵੀਰ ਭਰਾ ਦੇਖ ਰਿਹਾ ਤਾਂ ਮੈਂ ਕਹਿੰਦਾ ਉਹ ਆਪਣੇ ਦਾਦੇ ਪੜਦਾਦੇ ਨਾਲ ਜ਼ਰੂਰ ਸਾਂਝੀ ਕਰੇ, ਦਾਦੇ ਜਾਂ ਨਾਨੇ ਨਾਲ, ਕਿਉਂਕਿ ਇਹ ਵੀਡੀਓ ਇੰਨੀ ਖਾਸ ਆ ਨਾ ਬਈ, ਇਹ ਉਹਨਾਂ ਨੂੰ ਪੁਰਾਣੇ ਸਮੇਂ 'ਚ ਲੈ ਜਾਣੀ ਆ ਤੇ ਉਹਨਾਂ ਦੀ ਰੂਹ ਵੀ ਖੁਸ਼ ਹੋਊਗੀ। ਤੇ ਅੱਜ ਨਾ ਮੈਂ ਇੱਕ ਐਸੇ ਸ਼ਖਸ ਕੋਲ ਪਹੁੰਚਿਆ ਵਾਂ ਹਨਾ, ਆਪਣੇ ਪੰਜਾਬੀ ਕਲਚਰ ਨੂੰ ਜਿਹੜਾ ਅਲੋਪ ਹੋ ਰਿਹਾ ਸੀਗਾ, ਉਹ ਕਿਤੇ ਨਾ ਕਿਤੇ ਬਾਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਵਾ, ਆਪਣੀ ਬਹੁਤ ਕੋਸ਼ਿਸ਼ ਕਰ ਰਿਹਾ, ਮਿਹਨਤ ਵੀ ਕਰ ਰਿਹਾ ਵਾ। ਤੇ ਆਪਣੇ ਸਭ ਦਾ ਫਰਜ਼ ਬਣਦਾ ਵਾ ਵੀ ਆਪਾਂ ਬਾਈ ਨੂੰ ਸਹਿਯੋਗ ਦਈਏ, ਸਪੋਰਟ ਕਰੀਏ। ਤੇ ਮੇਰੇ ਨਾਲ ਬਾਈ SUKHI jodhan ਵਾਲੇ, ਜੋਧਾਂ ਪਿੰਡ ਦੇ ਵਸਨੀਕ ਨੇ ਬਾਈ ਹੁਣੀ। ਚਰਖੇ, ਸੰਦੂਕ ਤੇ ਹੋਰ ਵੀ ਕਈ ਚੀਜ਼ਾਂ ਨੇ ਮੈਨੂੰ ਜਿਨ੍ਹਾਂ ਦਾ ਨਾਂ ਨਹੀਂ ਪਤਾ, ਮਧਾਣੀਆਂ ਹੋ ਗਈਆਂ, ਇਹ ਤਿਆਰ ਕਰਦੇ ਆ ਹਨਾ। ਤੇ ਬਾਈ ਹੁਣਾਂ ਨਾਲ ਸਾਰੀ ਗੱਲਬਾਤ ਕਰਦੇ ਆ ਤੇ ਵੀਡੀਓ 'ਚ ਆਪਾਂ ਦਿਖਾਉਂਦੇ ਆ ਤੁਹਾਨੂੰ ਕੀ ਕੀ ਚੀਜ਼ਾਂ ਨੇ, ਕਿੰਨੀ ਮਿਹਨਤ ਲੱਗਦੀ ਆ, ਸਾਰੀ ਗੱਲਬਾਤ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਠੀਕ ਹੈ ਜੀ, ਬਹੁਤ ਵਧੀਆ। ਪਹਿਲਾਂ ਤਾਂ ਧੰਨਵਾਦ ਤੁਹਾਡਾ ਜੀ, ਸਾਡੇ ਤੱਕ ਤੁਸੀਂ ਚੱਲ ਕੇ ਆਏ ਹੋ।
ਤੇ ਤੁਹਾਡਾ ਵੀ ਧੰਨਵਾਦ ਬਾਈ। ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ।
ਹਾਂਜੀ।
ਤੇ ਬਾਈ ਕਿੰਨਾ ਚਿਰ ਹੋ ਗਿਆ ਇਹ ਕਿੱਤੇ 'ਚ, ਤੇ ਇਹ ਕਿੱਤੇ ਦੇ ਮਤਲਬ ਇੰਸਪਾਇਰ ਕਿੱਥੋਂ ਹੋਏ ਹੋ ਤੁਸੀਂ?
ਅਹ ਵੀਰ ਜੀ, ਆਪਾਂ ਨੂੰ ਹੋ ਗਏ ਜਾਣੀ ਕਿ ਅੱਠ ਨੌ ਮਹੀਨੇ ਹੋ ਗਏ ਇਹ ਕੰਮ ਸਟਾਰਟ ਕੀਤੇ ਨੂੰ।
ਜੀ ਜੀ,
ਪਹਿਲਾਂ ਆਪਣਾ ਕਾਰਪੈਂਟਰ ਦਾ ਹੀ ਕੰਮ ਸੀਗਾ, ਠੇਕੇਦਾਰੀ ਦਾ, ਕੋਠੀਆਂ ਦੇ ਠੇਕੇ ਲੈਂਦੇ ਸੀਗੇ।
ਠੀਕ ਹੈ ਜੀ।
ਤੇ ਫਿਰ ਆਪਾਂ ਦੁਕਾਨਦਾਰੀ 'ਚ ਆ ਗਏ, ਦੁਕਾਨਦਾਰੀ 'ਚ ਵੀ ਇਹ ਸੋਚਿਆ ਕੁਛ ਨਵਾਂ ਕੀਤਾ ਜਾਵੇ।
ਹੂੰ
ਫਿਰ ਅਸੀਂ ਸੱਭਿਆਚਾਰ ਵੱਲ ਨੂੰ ਹੋਏ ਵੀ ਕਿਉਂ ਨਾ ਸੱਭਿਆਚਾਰ ਨੂੰ ਦੁਬਾਰਾ ਫਿਰ ਤੋਂ ਘਰਾਂ ਦੀ ਸ਼ਾਨ ਬਣਾਇਆ ਜਾਵੇ, ਤਾਂ ਕਰਕੇ ਫਿਰ ਇਸ ਵੱਲ ਨੂੰ ਹੋਏ।
ਜੀ ਹੂੰ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਤੁਸੀਂ ਕਾਰਪੈਂਟਰ ਦਾ ਕੰਮ ਕਰਦੇ ਸੀ ਹਨਾ, ਪਹਿਲਾਂ ਮਤਲਬ ਜਿਵੇਂ ਬੈੱਡ ਬੁੱਡ ਤਿਆਰ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ, ਬੈੱਡ, ਪੂਰੀ ਕੋਠੀ ਦਾ ਕੰਮ, ਬੈੱਡ ਹੋ ਗਏ, ਅਲਮਾਰੀ ਹੋ ਗਈ, ਕਾਬੋਰਡ, ਕਿਚਨ, ਜੋ ਵੀ ਸੀਗਾ ਪੂਰਾ ਕੋਠੀ ਦਾ ਕੰਮ ਕਰਦੇ ਸੀ।
ਹੂੰ।
ਹਾਂਜੀ
ਤੇ ਬਾਈ ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਦੌਰ ਹੈਗਾ ਵਾ, ਤੇ ਆਹ ਚੀਜ਼ਾਂ ਦਾ ਦੌਰ ਆ ਜਿਹੜਾ ਇਹ ਕਿਤੇ ਨਾ ਕਿਤੇ ਘੱਟ ਆ।
ਹਾਂਜੀ ਹਾਂਜੀ।
ਦੁਨੀਆ ਦਾ ਕੰਮ ਉਹ ਕਰਦੇ ਵੀ ਜਿਹਦਾ ਦੌਰ ਹੋਵੇ, ਤੁਸੀਂ ਥੋੜਾ ਇੱਧਰ ਨੂੰ ਕਿਵੇਂ ਮਤਲਬ?
ਇੱਧਰ ਨੂੰ ਇੱਕ ਤਾਂ ਜੀ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਸੀਗੀਆਂ, ਤੇ ਇੱਕ ਇਹਨਾਂ ਨੂੰ ਕੋਈ ਮਿਸਤਰੀ ਹੱਥ ਨਹੀਂ ਪਾ ਰਿਹਾ ਸੀਗਾ।
ਹੂੰ ਬਾਕੀ ਬਾਈ ਕਿਉਂਕਿ ਮਿਹਨਤ ਬਹੁਤ ਲੱਗਦੀ ਆ।
ਮਿਹਨਤ ਜ਼ਿਆਦਾ ਲੱਗਦੀ ਹੈ ਜੀ ਇੱਥੇ।
ਹੂੰ।
ਤੇ ਬਾਕੀ ਮੈਨੂੰ ਆਪਣੇ ਆਪ ਨੂੰ ਸੀਗਾ ਵੀ ਮੈਂ ਇਹ ਚੀਜ਼ ਨੂੰ ਅੱਗੇ ਲੈ ਕੇ ਆ ਸਕਦਾ ਆਉਣ ਵਾਲੀ ਪੀੜ੍ਹੀ ਨੂੰ, ਕਿਉਂ ਨਾ ਵੀ ਇਹੀ ਕੰਮ ਸਟਾਰਟ ਕੀਤਾ ਜਾਵੇ।
ਜੀ, ਸਹੀ ਗੱਲ ਆ।
ਤਾਂ ਕਰਕੇ ਫਿਰ ਅਸੀਂ ਉਧਰੋਂ ਇੱਧਰ ਨੂੰ ਆ ਗਏ ਹਾਂ ਪੰਜਾਬੀ ਤੋਂ।
ਤੇ ਇਹ ਚੀਜ਼ ਦਾ ਬਾਈ ਗਿਆਨ ਕਿੱਥੋਂ ਤੁਹਾਨੂੰ ਪ੍ਰਾਪਤ ਹੋਇਆ, ਮਤਲਬ ਵੀ ਇਹ ਬਣਾਉਣੀ ਕਿਵੇਂ ਆ ਇਹ ਚੀਜ਼ ਦਾ ਇਹ ਸਾਰਾ?
ਇਹ ਜੀ ਇੱਕ ਜਿਵੇਂ ਆਪਾਂ ਕਾਪੀ ਰੱਖ ਲਈ, ਇੱਕ ਚਰਖਾ ਰੱਖ ਲਿਆ, ਇੱਕ ਚਰਖੇ ਤੋਂ ਆਪਾਂ ਦੇਖ ਕੇ ਇੱਕ ਚਰਖਾ ਬਣਾ ਲਿਆ, ਬਸ ਬਾਕੀ ਆਪੇ ਹੀ ਆਉਣ ਲੱਗ ਗਈ।
ਜੀ। ਹੂੰ। ਠੀਕ ਆ।
ਜਾਣੀ ਕਿ ਇੱਕ ਤੋਂ ਦੇਖ ਕੇ ਦੂਜਾ ਚੀਜ਼ ਬਣਾ ਲਈ, ਬਸ ਉਹ ਤੋਂ ਪਤਾ ਲੱਗਦਾ ਰਿਹਾ।
ਇਹ ਚੀਜ਼ ਹੁਣ ਜਿਵੇਂ ਮੰਨ ਲਾ ਆਪਾਂ ਨੂੰ ਕੋਈ ਵੀ ਕੰਮ ਕਰਨੀ ਪਹਿਲਾਂ ਆਪਾਂ ਨੂੰ ਕੰਮ ਸਿੱਖਣਾ ਪੈਂਦਾ, ਤੇ ਇਹ ਚੀਜ਼ ਦੀ ਸਿਖਲਾਈ ਕਿੱਥੋਂ ਤੁਹਾਨੂੰ ਪ੍ਰਾਪਤ ਹੋਈ?
ਹਾਂਜੀ ਹਾਂਜੀ। ਇਹ ਚੀਜ਼ ਦੀ ਸਿਖਲਾਈ ਜੀ ਇੱਕ ਤਾਂ ਮੇਰੇ ਦਾਦਾ ਜੀ, ਮੈਂ ਦਾਦਾ ਜੀ ਨੂੰ ਦੇਖਿਆ ਤਾਂ ਹੈ ਨਹੀਂ ਸੀ, ਮੇਰੇ ਪਾਪਾ ਜੀ ਦੱਸਦੇ ਹੁੰਦੇ ਸੀਗੇ, ਉਹ ਵੀ ਲੱਕੜੀ ਦਾ ਕੰਮ ਕਰਦੇ ਹੁੰਦੇ ਸੀਗੇ ਤੇ ਉਹ ਚਰਖੇ ਵਗੈਰਾ ਇੱਦਾਂ ਬਣਾਉਂਦੇ ਹੁੰਦੇ ਸੀਗੇ ਪਹਿਲੇ ਸਮੇਂ 'ਚ।
ਅੱਛਾ ਜੀ। ਠੀਕ ਹੈ ਜੀ। ਜੀ, ਮਤਲਬ ਕਹਿ ਲਓ ਵੀ ਤੁਹਾਡੇ ਬਲੱਡ 'ਚ ਹੀ ਸੀ ਇਹ ਚੀਜ਼।
ਹਾਂਜੀ ਹਾਂਜੀ, ਬਲੱਡ 'ਚ ਹੀ ਸੀਗਾ ਇਹ ਜਾਣੀ ਕਿ ਸੱਭਿਆਚਾਰ।
ਕਹਿੰਦੇ ਵੀ ਹੁਨਰ ਨੂੰ ਪਛਾਣਨਾ ਪੈਂਦਾ ਵਾ ਜਿਹੜਾ ਬਲੱਡ 'ਚ ਹੋਵੇ, ਹਨਾ, ਉਹ ਸਿੱਖਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ। ਹੁਣ ਜਿਵੇਂ ਕਪਾਹ ਸੀਗੀ, ਕਪਾਹ ਕੱਢ ਕੇ ਨਾ ਇੱਥੋਂ ਤੰਦ ਇੱਥੋਂ ਐਂ ਕੱਢਦੇ ਹੁੰਦੇ ਸੀਗੇ, ਸੂਤ ਬਣਦਾ ਹੁੰਦਾ ਸੀਗਾ ਇੱਥੇ।
ਅੱਛਾ ਜੀ।
ਹਾਂਜੀ, ਆਹ ਚੀਜ਼ ਧਾਗਾ ਇਹ ਤੋਂ ਤਿਆਰ ਹੁੰਦਾ ਸੀਗਾ ਜੀ।
ਜੀ। ਅੱਛਾ ਜੀ।
ਜਿਹੜੀ ਕਪਾਹ ਹੁੰਦੀ ਸੀਗੀ, ਕਪਾਹ ਤੋਂ ਧਾਗਾ ਇਹ ਤੋਂ ਤਿਆਰ ਹੁੰਦਾ ਸੀ।
ਹੂੰ ਹੂੰ ਹੂੰ। ਠੀਕ ਹੈ ਜੀ।
ਹਾਂਜੀ
ਤੇ ਹੁਣ ਤਾਂ ਜਿਵੇਂ ਮਸ਼ੀਨਰੀ ਨਵੇਂ ਯੁੱਗ ਦੀਆਂ ਹਨਾ, ਉਹਨਾਂ ਨਾਲ।
ਹਾਂਜੀ। ਹੁਣ ਤਾਂ ਜਿਵੇਂ ਮਸ਼ੀਨਰੀਆਂ ਆ ਗਈਆਂ ਨੇ, ਉਹ ਮਸ਼ੀਨਰੀਆਂ ਕੱਢੀ ਜਾਂਦੀਆਂ ਨੇ।
ਠੀਕ ਹੈ। ਅਰੇ ਤੁਸੀਂ ਆਪਣੇ ਹੱਥੀਂ ਤਿਆਰ ਕਰੇ ਹੋਏ ਆ?
ਇਹ ਆਪਣੇ ਕੋਲੇ ਪੁਰਾਣੇ ਆ ਜੀ, ਪੁਰਾਣਿਆਂ ਨੂੰ ਮੋਡੀਫਾਈ ਤਿਆਰ ਕੀਤਾ ਹੋਇਆ।
ਅੱਛਾ। ਠੀਕ ਆ।
ਤੇ ਇਹ ਪਿਆ, ਇਹ ਆਪਾਂ ਆਪ ਹੱਥੀਂ ਤਿਆਰ ਕੀਤਾ ਹੋਇਆ ਆਹ ਵਾਲਾ, ਇਹ ਵਾਲਾ ਆਪਾਂ ਆਪ ਹੱਥੀਂ ਤਿਆਰ ਕੀਤਾ।
ਠੀਕ ਹੈ ਜੀ। ਠੀਕ ਆ। ਹੁਣ ਜਿਵੇਂ ਪੁਰਾਣੇ ਬਜ਼ੁਰਗ ਆ ਜਿਹੜੇ, ਉਹ ਆਉਂਦੇ ਆ ਹੁਣ ਦੇਖਣ ਇਹ ਚੀਜ਼ਾਂ ਨੂੰ?
ਹਾਂਜੀ ਹਾਂਜੀ, ਆਉਂਦੇ ਆ। ਜਿਵੇਂ ਜਿਵੇਂ ਨਵੇਂ ਕਸਟਮਰ ਨੂੰ ਪਤਾ ਲੱਗਦਾ, ਪੁਰਾਣੇ ਬਜ਼ੁਰਗਾਂ ਨੂੰ।
ਹੂੰ।
ਹੁਣ ਕਈ ਆਪਣੇ ਕੋਲੇ ਆਪਦਾ ਘਰੇ ਪਿਆ ਸੰਦੂਕ ਵੀ ਤਿਆਰ ਕਰਵਾ ਕੇ ਲੈ ਕੇ ਗਏ ਆ।
ਅੱਛਾ, ਜਿਹੜੇ ਪੁਰਾਣੇ ਪਏ ਹੁੰਦੇ ਆ।
ਹਾਂਜੀ, ਪੁਰਾਣੇ ਘਰੇ ਪਏ ਸੰਦੂਕ ਤਿਆਰ ਕਰਵਾਉਣ ਆਉਂਦੇ ਆ ਲੋਕ।
ਹੂੰ।
ਘਰੇ ਕੋਈ ਮਧਾਣੀ ਪਈ ਆ, ਉਹਦਾ ਪੂਰਾ ਸੈੱਟ ਤਿਆਰ ਹੈ ਨਹੀਂ ਗਾ ਉਹਨਾਂ ਕੋਲੇ, ਉਹ ਆਪਦਾ ਪੂਰਾ ਸੈੱਟ ਤਿਆਰ ਕਰਵਾ ਕੇ ਲੈ ਕੇ ਜਾਂਦੇ ਆ।
ਹੂੰ। ਹੁਣ ਜਿਵੇਂ ਪਹਿਲਾਂ ਮੈਂ ਆਪਾਂ ਵੇਖਦੇ ਆ ਵੀ ਜਿਹੜੇ ਪੁਰਾਣਾ ਸਮਾਨ ਹੁੰਦਾ ਸੀ, ਲੋਕੀ ਕਹਿੰਦੇ ਵੀ ਇਹਨੂੰ ਕੱਢ ਦੋ ਯਾਰ, ਆਪਾਂ ਨਵਾਂ ਲਿਆਵਾਂਗੇ।
ਹਾਂਜੀ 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 ਹਾਂਜੀ।
ਹੁਣ ਉਹ ਚੀਜ਼ਾਂ ਤਿਆਰ ਕਰਾਉਣ ਲੱਗ ਗਏ।
ਉਹ ਚੀਜ਼ਾਂ ਹੁਣ ਤਿਆਰ ਕਰਵਾਉਣ ਲੱਗ ਗਏ।
ਠੀਕ ਹੈ।
ਹਾਂਜੀ,
ਤੇ ਇੱਕ ਹੁਣ ਜਿਵੇਂ ਤੇ ਆਹ ਚੀਜ਼ਾਂ ਮਤਲਬ ਕਿਹੜੇ ਮਟੀਰੀਅਲ ਤੋਂ ਤਿਆਰ ਕਰਦੇ ਆ ਆਪਾਂ ਇਹ?
ਇਹ ਟਾਹਲੀ ਦੀ ਲੱਕੜ ਦੇ ਹੀ ਬਣਦੇ ਜੀ ਟੋਟਲ ਸਾਰੇ, ਜੋ ਵੀ ਆਪਾਂ ਮਟੀਰੀਅਲ ਬਣਾਉਣਾ ਨਾ ਸਾਰਾ ਟਾਹਲੀ ਦੀ ਲੱਕੜ ਦਾ ਹੀ ਬਣਾਉਂਦੇ ਆ।
ਠੀਕ ਹੈ। ਹੂੰ। ਤੇ ਇਹਨੂੰ ਸਿਉਂਕ ਸਿਉਂਕ ਦਾ ਖਤਰਾ ਹੁੰਦਾ ਵਾ
ਦੇਖੋ ਕਿੰਨੇ ਕਿੰਨੇ ਸਾਲ ਪੁਰਾਣੇ ਆ ਉਹ ਸੰਦੂਕ, ਦੇਖੋ ਸੌ ਸੌ ਡੇਢ ਡੇਢ ਸੌ ਸਾਲ ਪੁਰਾਣੇ ਆ, ਕੁਛ ਨਹੀਂ ਹੋਇਆ ਇਹਨਾਂ ਨੂੰ ਅੱਜ ਤੱਕ।
ਇਹ ਚੀਜ਼ਾਂ? ਠੀਕ।
ਇਹਨੂੰ ਜਾਣੀ ਕਿ ਜੀ ਪਹਿਲੇ ਦਿਨ ਤੋਂ ਇੱਕ ਹਫ਼ਤਾ ਲੱਗ ਜਾਂਦਾ, ਸੱਤ ਦਿਨ ਲੱਗ ਜਾਂਦੇ ਆ ਤਿਆਰ ਕਰਨ ਨੂੰ।
ਇਹ ਸਾਰਾ ਮਟੀਰੀਅਲ ਜਾਂ ਉੱਪਰੋਂ ਸ਼ਿੰਗਾਰ ਕਰਨਾ, ਸ਼ਿੰਗਾਰ ਸ਼ਿੰਗੂਰ ਸਾਰਾ ਕਰਕੇ?
ਨਹੀਂ, ਸਾਰਾ ਪੂਰਾ ਤਿਆਰ ਕਰਨ ਨੂੰ। ਹਾਂਜੀ, ਸ਼ਿੰਗਾਰ ਸ਼ੰਗੂਰ ਸਾਰਾ ਰੈਡੀ ਕਰਕੇ ਇੱਕ ਹਫ਼ਤਾ ਲੱਗ ਜਾਂਦਾ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ, ਜਿਹੜੀ ਆ ਕਾਲਸ ਵਗੈਰਾ ਹੁੰਦੀ ਆ, ਇਹ ਅਸੀਂ ਲਾਹੁੰਦੇ ਆ ਥੱਲਿਓਂ, ਜਿਹੜੀ ਨੈਚੁਰਲ ਲਾਲੀ ਲਾਲੀ ਵਾਲੀ ਟਾਹਲੀ ਦੀ ਲੱਕੜ ਆ, ਉਹਨੂੰ ਕੱਢਦੇ ਆ ਥੱਲੇ।
ਤੇ ਹੂੰ। ਅੱਛਾ, ਇਹ ਟਾਹਲੀ ਦੀ ਲੱਕੜ ਆ।
ਹਾਂਜੀ, ਟਾਹਲੀ ਦੀ ਲੱਕੜ ਰਗੜਾ।
ਠੀਕ। ਇਹਦੀ ਮਤਲਬ ਅਹ, ਕਿੰਨੀ ਕੁ ਟਾਈਮ ਦੀ ਉਮਰ ਕਿੰਨੀ ਹੁੰਦੀ ਆ ਇਹਦੀ ਲੱਕੜ ਦੀ?
ਉਮਰ ਤਾਂ ਜੀ ਟਾਹਲੀ ਦੀ ਦੇਖੋ ਹੁਣ ਇਹਨੂੰ ਕਿੰਨੇ ਸਾਲ ਹੋ ਗਏ, ਹੋਰ ਇਹਨੇ ਅੱਗੇ ਕਿੰਨੇ, ਹੁਣ ਇਹਦੀ ਰਿਪੇਅਰ ਹੋ ਗਈ, ਲਾਈਫ ਇਹਦੀ ਅੱਗੇ ਵੱਧ ਗਈ ਆ, ਲਾਈਫ ਅੱਗੇ ਵੱਧ ਗਈ ਆ, ਹੋਰ ਇਹਨੇ ਅੱਗੇ ਤੱਕ ਜਾਣਾ।
ਹੂੰ। ਅੱਛਾ ਜੀ। ਠੀਕ ਆ, ਮਤਲਬ ਸੌ ਸਾਲ ਤੱਕ ਜਾ ਸਕਦੀ ਆ ਉਹ?
ਹਾਂਜੀ, ਜਾਓ ਜੀ ਜਾਓ, ਸਾਂਭਿਆ ਹੋਇਆ ਚੀਜ਼ ਜਾਊਗੀ।
ਤੇ ਇਹਨੂੰ ਇੱਕ ਤਾਂ ਸਿਉਂਕ ਦਾ ਆਪਾਂ ਨੂੰ ਖਤਰਾ ਹੁੰਦਾ, ਇੱਕ ਹੁੰਦਾ ਪਾਣੀ ਦੇ ਲੱਕੜ ਫੁੱਲ ਫੁੱਲ ਜਾਂਦੀ ਹੁੰਦੀ ਆ।
ਹਾਂਜੀ, ਹੁਣ ਸਾਡੇ ਬਾਹਰ ਹੀ ਪੈ ਰਹਿੰਦੀ ਆ ਤਿਆਰ ਹੋਏ, ਕੁਛ ਨਹੀਂ ਹੁੰਦਾ ਜੀ। ਇਹ ਫੁੱਲਣ ਵਾਲੀ ਟਾਹਲੀ ਫੁੱਲਣ ਵਾਲੀ ਲੱਕੜ ਨਹੀਂ ਹੈ।
ਅੱਛਾ, ਸਾਰਾ ਸਮਾਨ ਅੰਦਰ ਪੈ ਜਾਣਾ ਵਾ।
ਹਾਂਜੀ ਹਾਂਜੀ।
ਤੇ
ਦੁੱਧ ਵਗੈਰਾ ਇਹਦੇ ਅੰਦਰ ਪੈ ਜਾਣਾ, ਲੱਸੀ ਬਣਾਓ, ਦੁੱਧ ਰੇੜਕੋ, ਮੱਖਣ, ਸਾਰਾ ਕੁਝ ਬਣਦਾ ਇਹਦੇ 'ਚ।
ਠੀਕ ਹੈ, ਠੀਕ ਹੈ ਜੀ,
ਵਰਕ ਕਰਦਾ ਹੀ ਸਮਾਨ ਬਣਾਉਂਦੇ ਆ।
ਠੀਕ ਹੈ ਜੀ।
ਹਾਂਜੀ, ਇਹ ਵੀ ਟਾਹਲੀ ਦੀ ਲੱਕੜ ਦੀ ਹੀ ਆ।
ਇਹ ਵੀ ਟਾਹਲੀ ਲੱਕੜ ਦਾ ਸਮਾਨ।
ਹਾਂਜੀ ਹਾਂਜੀ, ਟੋਟਲੀ ਆਪਾਂ ਟਾਹਲੀ ਦੀ ਲੱਕੜ ਦਾ ਹੀ ਬਣਾਉਂਦੇ ਆ ਜੀ।
ਹੁਣ ਇਹ ਸਾ- ਇਹ ਵੀ ਤੁਸੀਂ ਆਪਣੇ ਹੱਥੀਂ ਤਿਆਰ ਕਰੇ ਹੋਏ ਆ?
ਹਾਂਜੀ, ਇਹ ਟੋਟਲ ਸਾਰੀ ਆਪਾਂ ਹੱਥੀਂ ਤਿਆਰ ਕਰੀ ਆ। ਆਹ ਜਿਹੜੀ ਚਾਟੀ ਆ, ਇਹ ਮਿੱਟੀ ਦੀ ਚਾਟੀ ਆ।
ਜੀ।
ਇਹਨੂੰ ਕਲਰ ਦੇ ਕੇ ਯਾਨੀ ਕਿ ਕਲਰਫੁੱਲ ਕਰਤਾ ਇਹਨੂੰ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਇਲਾਵਾ ਕੋਈ ਹੋਰ ਸਮਾਨ?
ਇਹ ਤੋਂ ਇਲਾਵਾ ਆਹ ਦੇਖੋ ਚੱਕੀ ਆਟਾ ਪੀਸਣ ਵਾਲੀ, ਆਹ ਚੱਕੀ ਦਾ ਗੰਢ ਆ।
ਠੀਕ ਹੈ ਜੀ।
ਪਹਿਲਾਂ ਵੀ ਚੱਕੀਆਂ ਆਪਾਂ ਕਈ ਸੇਲ ਕਰਤੀਆਂ ਨੇ।
ਅੱਛਾ ਜੀ।
ਛੋਲਿਆਂ ਦਾ ਆਟਾ ਰਗੜਦੇ ਆ ਵਿੱਚ, ਆਪਣੇ ਦਲੀਆ ਬਣਾਉਂਦੇ ਆ ਵਿੱਚ, ਆਟਾ ਵੀ ਬਣਾਉਂਦੇ ਆ ਵਿੱਚ।
ਠੀਕ ਹੈ ਜੀ।
ਇਹ ਜਿਹੜੀਆਂ ਪਹਿਲਾਂ ਹੱਥੀਂ ਚੱਲਦੀਆਂ ਸੀਗੀਆਂ ਨਾ, ਇਹ ਉਹ ਚੀਜ਼ਾਂ।
ਇਹ ਕੰਮ ਕਿਵੇਂ ਕਰਦੀ ਸੀ ਇਹਦਾ ਮਾੜਾ ਸਮਝਾ ਸਕਦੇ ਹੋ ਜੀ? ਹੁਣ ਕਈ ਦੇਖਣ ਵਾਲੇ ਹੋਣਗੇ ਬੰਦੇ।
ਹਾਂਜੀ ਹਾਂਜੀ ਹਾਂਜੀ, ਆਪਾਂ
ਇਹ ਪੱਥਰ ਦੇ ਆ?
ਹਾਂਜੀ, ਇਹ ਪੱਥਰ ਆ। ਇੱਕ ਇਹਦੇ ਥੱਲੇ ਪੱਥਰ ਹੋਰ ਹੁੰਦਾ ਵਾ, ਇੱਕ ਇਹ ਹੁੰਦਾ।
ਹੂੰ।
ਇੱਥੇ ਡੰਡਾ ਲਾ ਕੇ ਐਦਾਂ ਘੁੰਮਦਾ ਇਹ।
ਇਹ ਆਪਣੇ ਪਹਿਲਾਂ ਬਜ਼ੁਰਗ ਕਰਦੇ ਹੀ ਹੁੰਦੇ ਸੀ ਆਮ ਘਰਾਂ 'ਚ।
ਹਾਂਜੀ, ਕਰਦੇ ਹੁੰਦੇ ਸੀਗੇ ਪਹਿਲਾਂ, ਮਿੱਟੀ ਦੀਆਂ ਹੁੰਦੀਆਂ ਸੀਗੀਆਂ ਇਹ, ਤੇ ਹੁਣ ਅਸੀਂ ਟਾਹਲੀ ਦਾ ਬਣਾਉਣ ਲੱਗ ਗਏ।
ਹੂੰ।
ਇਹਦੀ ਲਾਈਫ ਜਾਣੀ ਕਿ ਪੂਰੀ ਲਾਈਫ ਇਹਨੂੰ ਕਿਤੇ ਨਹੀਂ ਜਾਂਦੀ।
ਵੱਧ ਗਈ।
ਹਾਂਜੀ ਹਾਂਜੀ
ਠੀਕ ਹੈ ਜੀ। ਉਹ ਇੱਕ ਇਹ ਭਾਰੀ ਵੀ ਹੁੰਦੀ ਹੋਣੀ ਆ ਚੱਕਣ ਰੱਖਣ 'ਚ ਥੋੜਾ।
ਹਾਂਜੀ ਹਾਂਜੀ, ਭਾਰੀ ਭਾਰੀ ਹੁੰਦੀ ਆ। ਹਾਂਜੀ, ਇਹ ਜਿਹੜਾ ਉੱਪਰਲਾ ਹੁੰਦਾ ਵਾ ਪੱਥਰ, ਇਹ ਨਿਕਲਦਾ ਹੁੰਦਾ, ਜਿਹੜਾ ਥੱਲੇ ਵਾਲਾ ਉਹ ਫਿਕਸ ਹੋ ਜਾਂਦਾ ਇਹਦੇ 'ਚ।
ਹੂੰ। ਜੀ। ਠੀਕ ਹੈ ਜੀ।
ਹੋ ਗਿਆ, ਆਹ ਪੇਟੀ ਹੋ ਗਈ, ਗੱਦਾ ਹੋ ਗਿਆ, ਕੁਛ ਵੀ ਹੋ ਗਿਆ, ਆਪਾਂ ਖਰੀਦ ਵੀ ਲੈਂਦੇ ਹਾਂ ਤੇ ਸੇਲ ਵੀ ਕਰਦੇ ਹਾਂ ਤੇ ਕਿਰਾਏ ਤੇ ਵੀ ਦਿੰਦੇ ਹਾਂ।
ਹੂੰ। ਜੀ। ਠੀਕ ਹੈ।
ਵੇਲਣਾ ਆਹ ਤੁਸੀਂ ਨਹੀਂ ਦੇਖਿਆ ਹੋਣਾ, ਨਵੀਂ ਪੀੜ੍ਹੀ ਨੇ ਵੀ ਨਹੀਂ ਦੇਖਿਆ ਹੋਣਾ।
ਇਹ ਤਾਂ ਬਾਈ ਜਮਾਂ ਹੀ ਨਹੀਂ ਵੇਖਿਆ ਸੀ।
ਇਹ ਵੇਲਣਾ ਖੱਤਿਆਂ ਚੋਂ ਕਪਾਹ ਚੁੱਕ ਕੇ ਨਾ, ਜਿਹੜੇ ਬੜੇਵੇਂ ਹੁੰਦੇ ਸੀਗੇ, ਇੱਧਰ ਦੀ ਕਪਾਹ ਦੇਈ ਜਾਣੀ, ਇੱਧਰ ਬੜੇਵੇਂ ਡਿੱਗੀ ਜਾਂਦੇ ਹੁੰਦੇ ਸੀ, ਇੱਧਰ ਸਿੱਧੀ ਕਪਾਹ ਨਿਕਲੀ ਜਾਂਦੀ ਸੀ।
ਠੀਕ ਹੈ ਜੀ। ਹੂੰ। ਅੱਛਾ ਜੀ।
ਇਹ ਵੇਲਣਾ ਕਪਾਹ ਕੱਢਣ ਵਾਲਾ ਬੜੇਵੇਂ ਵਾਲਾ।
ਠੀਕ ਹੈ ਜੀ। ਹੈਗੇ ਇਹ ਆਮ ਜ਼ਿੰਦਗੀ 'ਚ ਆਪਣੇ ਲੋਕਾਂ ਦੀ ਹੈਗੀ ਹੈ ਇਹ?
ਟਾਵੇਂ ਟਾਵੇਂ ਕਿਸੇ ਘਰਾਂ 'ਚ ਹੀ ਹੈ ਜੀ, ਪਿੰਡਾਂ 'ਚ ਹੀ ਹੋਊਗਾ।
ਪਿੰਡਾਂ 'ਚ ਹੀ ਹੋਊਗਾ, ਸ਼ਹਿਰਾਂ 'ਚ ਤਾਂ ਸ਼ਹਿ- ਹੁਣ ਇੱਕ ਗੱਲ ਹੋਰ ਆ, ਹੁਣ ਜਿਵੇਂ ਸ਼ਹਿਰਾਂ ਤੋਂ ਲੋਕੀ ਆਉਂਦੇ ਆ ਇੱਥੇ ਦੇਖਣ?
ਹਾਂਜੀ ਹਾਂਜੀ ਹਾਂਜੀ, ਸ਼ਹਿਰਾਂ ਤੋਂ ਆਉਂਦੇ ਆ, ਲੁਧਿਆਣੇ ਤੋਂ ਦੋ ਤਿੰਨ ਜਾਣੇ ਆਏ ਆ, ਲੁਧਿਆਣੇ ਤਿੰਨ ਤਾਂ ਸੰਦੂਕ ਹੀ ਚਲੇ ਗਏ ਆ ਆਪਣੇ।
ਸ਼ਹਿਰ ਦੇ ਵਿੱਚ ਗਏ ਆ।
ਹਾਂਜੀ, ਲੁਧਿਆਣੇ ਸ਼ਹਿਰ ਦੇ ਵਿੱਚ, ਤੇ ਇੱਕ ਦੋ ਤਿੰਨ ਮਧਾਣੀਆਂ ਚਲੇ ਗਈਆਂ।
ਠੀਕ ਹੈ ਜੀ। ਜੀ।
ਹਾਂਜੀ,
ਹੁਣ ਜਿਵੇਂ ਅੱਜ ਕੱਲ੍ਹ ਹਵੇਲੀਆਂ ਬਣਦੀਆਂ ਨੇ ਆ ਜਿਵੇਂ।
ਹਵੇਲੀਆਂ 'ਚ ਵੀ ਜਾਂਦੇ ਆ। ਇੱਕ ਥਰੀਕੇ ਹਵੇਲੀ ਆ, ਉੱਥੇ ਵੀ ਸੰਦੂਕ ਗਿਆ ਆਪਣਾ ਇੱਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਹੁੰਦੀਆਂ ਨੇ ਜਾਂ ਆਹੀ ਚੀਜ਼ਾਂ ਹੁੰਦੀਆਂ ਪਰ ਜਿਵੇਂ ਆਪਣੇ ਪੁਰਾਣੇ?
ਇਸ ਤੋਂ ਇਲਾਵਾ ਆਪਣੇ ਕੋਲੇ ਖੁੰਡੇ, ਪੱਖੀਆਂ ਹੋ ਗਈਆਂ, ਇਹ ਵੀ ਆਪਾਂ ਆਪ ਹੀ ਬਣਾਉਂਦੇ ਆ।
ਠੀਕ ਹੈ ਜੀ। ਜੀ।
ਖੁੰਡਾ ਦੇਖੋ, ਖੁੰਡਾ ਟਾਹਲੀ ਦੀ ਲੱਕੜ ਦਾ, ਖੁੰਡਾ ਟਾਹਲੀ ਦੀ ਲੱਕੜ ਦਾ ਵਨ ਪੀਸ ਆ,
ਠੀਕ ਹੈ ਜੀ।
ਕੋਈ ਇਹ 'ਚ ਜੁਆਇੰਟ ਨਹੀਂ ਹੈਗਾ। ਹੁਣ ਆਹ ਖੁੰਡਾ ਦੇਖ ਲਓ।
ਅੱਛਾ, ਇਹ ਇੱਕ ਪੀਸ 'ਚ ਹੀ ਆ, ਉਹ ਤੇ ਕੀਤਾ ਹੋਇਆ ਸਾਰਾ।
ਹਾਂਜੀ ਹਾਂਜੀ, ਆਹ ਜੁਆਇੰਟ ਲੱਗਿਆ ਨਾ, ਇਹ ਬਜ਼ਾਰੂ ਖੁੰਡਾ।
ਹੂੰ। ਇਹ ਬਜ਼ਾਰੂ ਆ, ਆਹ ਤੁਹਾਡਾ ਤਿਆਰ ਕਰਿਆ ਹੋਇਆ।
ਹਾਂਜੀ, ਇਹ ਆਪਣਾ, ਹਾਂਜੀ, ਇਹ ਆਪਣਾ ਤਿਆਰ ਕੀਤਾ ਹੈ।
ਠੀਕ ਹੈ ਜੀ। ਇਹ ਹੁਣ ਤੁ- ਤੁਸੀਂ ਕਿੱਥੋਂ ਇਹ ਚੀਜ਼?
ਹਾਂਜੀ, ਇਹ ਗੱਡੇ ਆਪਾਂ ਮੋਗੇ ਵਾਲੀ ਸਾਈਡ ਤੋਂ ਖਰੀਦ ਕੇ ਲਿਆਂਦੇ ਆ।
ਅੱਛਾ ਜੀ।
ਇਹ ਅੱਜ ਤੋਂ ਜਾਣੀ ਕਿ ਤੁਸੀਂ ਲਾ ਲਓ ਸੌ ਡੇਢ ਸੌ ਸਾਲ ਪਹਿਲਾਂ ਦੇ ਆ। ਇਹ।
ਇਹ ਉਦੋਂ ਫਿਰ ਹੁਣ ਜਿਵੇਂ ਲੱਕੜ ਦੀ ਆਹ ਬਣੇ ਹੋਏ ਆ,
ਇਹ ਵੀ ਸਾਰੀ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ।
ਇਹ ਇਹ ਐਦਾਂ ਹੀ ਚੱਲਦਾ ਸੀਗਾ?
ਹਾਂਜੀ, ਇਦਾਂ ਹੀ ਚੱਲਦਾ ਸੀਗਾ।
ਰਬੜ ਰੁਬੜ ਨਹੀਂ ਚੜਦੀ ਸੀ ਇਹਦੇ ਉੱਤੇ?
ਨਾ ਜੀ ਨਾ, ਇਦਾਂ ਹੀ ਇਦਾਂ ਹੀ ਚੱਲਦਾ ਸੀ।
ਐਦਾਂ ਹੀ ਚੱਲਦੇ ਸੀਗੇ ਇਹ।
ਹਾਂਜੀ, ਇਦਾਂ ਹੀ ਚੱਲਦੇ ਸੀ।
ਇਹ ਹੁਣ ਮਤਲਬ ਜਿਵੇਂ ਕੱਚੀ ਸੜਕ ਤੇ ਚੱਲਦੇ ਜਾਂ ਪੱਕੀ ਤੇ ਵੀ ਚੱਲਣੇ ਪੈਂਦੇ ਆ?
ਕੱਚੀ ਦੇ ਵੀ ਚੱਲਦੇ ਸੀ, ਪੱਕੀ ਦੇ ਵੀ ਚੱਲਦੇ ਸੀ, ਏਦਾਂ ਹੀ ਚੱਲਦੇ ਸੀ ਇਹ।
ਤੇ ਇਹਦਾ ਮਤਲਬ ਕੋਈ ਨੁਕਸਾਨ ਨਹੀਂ ਸੀਗਾ।
ਨਾ ਕੋਈ ਨੁਕਸਾਨ ਨਹੀਂ ਸੀ। ਹੁਣ ਇਹ ਲਿਆਂਦੇ ਆ, ਅਸੀਂ ਰਿਪੇਅਰ ਕਰਕੇ ਪੂਰੇ ਪ੍ਰੋਪਰ ਤਿਆਰ ਕਰਾਂਗੇ।
ਅੱਛਾ, ਇਹ ਤਿਆਰ ਕਰਨੇ ਹੁਣ ਤੁਸੀਂ।
ਹਾਂਜੀ, ਤਿਆਰ ਕਰ ਲਿਆ ਆਪਾਂ ਇਹ।
ਇਹਦੀ ਹੁਣ ਫਿਰ ਕਿ- ਕਿੰਨਾ ਸਮੇਂ 'ਚ ਤਿਆਰ ਹੋ ਜਾਊਗਾ ਇਹ?
ਇਹਨੂੰ ਲੱਗ ਜਾਣਾ ਜੀ ਮਹੀਨਾ ਡੇਢ ਮਹੀਨਾ ਲੱਗ ਜਾਣਾ ਤਿਆਰ ਕਰਨ ਨੂੰ।
ਅੱਛਾ ਜੀ।
ਹਾਂਜੀ।
ਤੇ ਇਹ ਫਿਰ ਕਿਤੇ ਅਹ, ਕਿਸੇ ਨੇ ਆਰਡਰ ਕੀਤਾ ਇਹ?
ਨਹੀਂ, ਇਹ ਆਪਾਂ ਆਪ ਹੀ ਖਰੀਦ ਕੇ ਲਿਆਂਦੇ ਆ।
ਅੱਛਾ ਜੀ।
ਜਦੋਂ ਦਾ ਮੈਂ ਕੰਮ ਸ਼ੁਰੂ ਕੀਤਾ ਨਾ, ਮੈਨੂੰ ਉਦੋਂ ਇੱਕ ਵਾਰੀ ਦੇਖਿਆ ਸੀਗਾ ਮੈਂ ਕਿਤੇ ਪਿਆ, ਮੈਂ ਉਦੋਂ ਤੋਂ ਲੱਭਣ ਲੱਗਿਆ, ਹੁਣ ਜਾ ਕੇ ਮੈਨੂੰ ਮਿਲਿਆ ਇਹ।
ਜੀ। ਠੀਕ ਹੈ।
ਹਾਂਜੀ
ਇਹ ਹੁਣ ਜਿਵੇਂ ਹੁਣ ਤੁਸੀਂ ਸ਼ਿੰਗਾਰਤਾ ਪੂਰਾ,
ਹਾਂਜੀ। ਹੁਣ ਆਹ ਦੇਖੋ ਪਿੱਤਲ ਆ ਇਹ, ਆਹ ਸਾਰਾ ਪਿੱਤਲ ਆ।
ਆ ਪਿੱਤਲ ਲੱਗਿਆ ਆ, ਆਹ ਕਿੱਲਾਂ ਪਿੱਤਲ ਦੇ ਵਿੱਚ ਲਾਈਆਂ ਹੋਈਆਂ ਹਨਾ।
ਹਾਂਜੀ, ਆਹ ਸਾਰਾ ਪਿੱਤਲ ਆ, ਇਹਨੂੰ ਚਮਕਾਵਾਂਗੇ ਸਾਰੇ ਨੂੰ ਪਿੱਤਲ ਨੂੰ।
ਇਹਦਾ ਫਿਰ ਤੁਸੀਂ ਇਕੱਲੇ ਹੀ ਕਰਦੇ ਹੋ ਜਾਂ ਕੋਈ ਹੋਰ ਨਾਲ ਤੁਹਾਡੀ ਸਹਿਯੋਗ ਦਿੰਦਾ ਵਾ ਕੋਈ?
ਨਹੀਂ ਜੀ, ਆਪਾਂ ਇਕੱਲੇ ਹੀ ਕਰਦੇ ਹਾਂ। ਨਹੀਂ, ਆਪਾਂ ਇਕੱਲੇ ਹੀ ਕਰਦੇ ਹਾਂ ਜੀ, ਇਕੱਲੇ ਨਹੀਂ ਸ਼ੌਂਕ ਆਪਾਂ ਬਸ।
ਠੀਕ ਆ, ਇਕੱਲੇ ਹੀ ਆ।
ਹਾਂਜੀ
ਹੁਣ ਜਿੰਨਾ ਵੀ ਕੰਮ ਕਰਦੇ ਹੋ, ਇਕੱਲੇ ਹੀ ਹੋ ਤੁਸੀਂ।
ਹਾਂਜੀ ਹਾਂਜੀ, ਇਕੱਲੇ ਹੀ ਕਰਦੇ ਹਾਂ।
ਤੇ ਇਹ ਫਿਰ ਮੈਂ ਕਹਿੰਦਾ ਤੁਹਾਡੀ ਮਿਹਨਤ ਵੀ ਕਾਫੀ ਹੋਣੀ ਆ ਫਿਰ ਇਹਦੇ ਚ ਤਾਂ।
ਮਿਹਨਤ ਕਾਫੀ ਆ ਜਾਂਦੀ ਹੈ ਜੀ।
ਜੀ।
ਹਾਂਜੀ।
ਇੰਨਾ ਹੌਸਲਾ ਫਿਰ ਕਿੱਥੋਂ ਮਿਲਦਾ ਬਾਈ?
ਹੌਸਲਾ ਬਸ ਇਹੀ ਸੋਚਿਆ ਵੀ ਇਹ ਚੀਜ਼ ਨੂੰ ਲੈ ਕੇ ਆਈਏ ਦੁਬਾਰਾ ਹੁਣ ਬਸ ਫੇਰ ਲੋਕਾਂ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਸੇਮ ਹੀ ਆ ਜੀ, ਦੋਨੇ ਸੇਮ ਹੀ ਆ।
ਠੀਕ ਆ।
ਹਾਂਜੀ
ਤੇ ਜਿਨ ਅ ਜਿੰਨਾਂ ਕੋਲੋਂ ਹੁਣ ਤੁਸੀਂ ਲੈ ਕੇ ਆਏ ਹੋ, ਉਹ ਬਜ਼ੁਰਗ ਸੀਗੇ ਜਾਂ ਹੁਣ ਦੇ ਹੀ ਸੀਗੇ, ਅ ਹੁਣ ਦੀ ਪੀੜ੍ਹੀ ਤੋਂ ਹੀ ਸੀ?
ਹਾਂਜੀ। ਨਹੀਂ, ਉਹ ਬਜ਼ੁਰਗ ਹੀ ਸੀ ਪੁਰਾਣੇ ਤੋਂ।
ਤੇ ਉਹਨਾਂ ਨੇ ਦੇਤਾ ਫਿਰ ਇਹ?
ਹਾਂਜੀ ਹਾਂਜੀ, ਉਹਨਾਂ ਨੇ ਸੇਲ ਨੂੰ ਹੀ ਲਾਏ ਹੋਏ ਸੀ।
ਠੀਕ ਆ ਜੀ।
ਹਾਂਜੀ
ਤੇ ਬਾਕੀ ਹੁਣ ਜਿਵੇਂ ਆਹ ਚੀਜ਼ਾਂ ਪਈਆਂ ਨੇ, ਇਹ ਵੀ ਤਿਆਰ ਕਰਨੀਆਂ,
ਹਾਂਜੀ, ਜਿਵੇਂ ਹਾਂ, ਇਹ ਵੀ ਤਿਆਰ ਕਰਨੇ ਆਏ, ਆਪਣੇ ਸੰਦੂਕ ਖਰੀਦ ਕੇ ਲਿਆਂਦੇ ਹੋਏ ਆ।
ਇਹ ਸੇਲ ਕਰਨੇ ਆ ਜੀ?
ਹਾਂਜੀ, ਸੇਲ ਕਰਨੇ ਆ, ਤਿਆਰ ਕਰਕੇ ਇਹ ਵੀ।
ਠੀਕ ਹੈ। ਲਓ ਜੀ, ਇਸ ਵਕਤ ਵੀਰ ਹੁਣੀ ਹਲ ਲੈ ਆਏ ਆ। ਤੇ ਬਾਈ ਜੀ, ਇਹ ਕਿਹੜੀ ਲੱਕੜ ਤੋਂ ਤਿਆਰ ਹੋਇਆ?
ਟਾਹਲੀ ਦੀ ਲੱਕੜ ਦਾ ਜੀ।
ਇਹ ਵੀ ਟਾਹਲੀ ਦੀ ਲੱਕੜ ਦਾ ਜੀ?
ਹਾਂਜੀ ਹਾਂਜੀ, ਇਹ ਆਪਾਂ ਪੁਰਾਣਾ ਖਰੀਦ ਕੇ ਲਿਆਂਦਾ।
ਅੱਛਾ ਜੀ।
ਹਾਂਜੀ
ਮਤਲਬ ਜਿੰਨੀਆਂ ਵੀ ਪੁਰਾਤਨ ਚੀਜ਼ਾਂ ਨੇ ਉਹ ਤੁਸੀਂ ਆਪਣੇ ਕੋਲ ਲਿਆਈ ਜਾਂਦੇ ਹੋ, ਹੈਂ?
ਹਾਂਜੀ, ਆਪਣੇ ਕੋਲੇ ਲਿਆਈ ਜਾਂਦੇ ਆ। ਦੇਖੋ, ਇਸ ਆ ਇਸੇ ਖਾਤਰ ਹੀ ਆਪਾਂ ਹਾਲ ਏਡਾ ਵੱਡਾ ਬਣਾਇਆ।
ਅੱਛਾ ਜੀ।
ਇੱਥੇ ਆਪਾਂ ਚਿਣ ਦੇਣਾ ਸਾਰਾ ਸਮਾਨ ਬਣਾ ਬਣਾ ਕੇ।
ਠੀਕ ਆ।
ਹਾਂਜੀ।
ਇਹ ਬਾਈ ਹੁਣ ਇਹ ਚੀਜ਼ ਹੁਣ ਦਿਲੋਂ ਆਈ ਹੈ ਜਾਂ ਕਿਸੇ ਨੂੰ ਵੇਖ ਕੇ ਆਈ ਸੀ?
ਨਹੀਂ, ਦਿਲੋਂ ਹੀ ਆਈ ਹੈ ਜੀ।
ਠੀਕ ਆ।
ਹਾਂਜੀ, ਇਹ ਪੰਜਾਲੀ ਆ ਜੀ।
ਤੁਸੀਂ ਇਹਦੇ ਨਾਲ ਇਹ ਪੰਜਾਲੀ ਆ, ਇਹਦਾ ਕੀ ਕੰਮ ਹੁੰਦਾ ਸੀਗਾ ਜੀ?
ਹਾਂਜੀ, ਪੰਜਾਲੀ ਆ ਇਹ। ਪੰਜਾਲੀ ਇੱਕ ਬੋਲ ਦੇ ਇੱਧਰ, ਇੱਕ ਬੋਲ ਦੇ ਇੱਧਰ, ਆਹ ਹਾਲ ਆ, ਹਾਲ ਵਾਹੁੰਦੇ ਹੁੰਦੇ ਸੀਗੇ ਪੰਜਾਲੀ। ਇਹ ਪੂਰਾ ਸੈੱਟ ਆ ਤਿਆਰ ਇਹ।
ਹੁਣ ਅੱਜ ਕੱਲ੍ਹ ਇਹਦਾ ਮਤਲਬ ਮਾਡਲ ਚੇਂਜ ਹੋ ਗਏ ਹਨਾ,
ਹਾਂਜੀ ਹਾਂਜੀ, ਹੁਣ ਤਾਂ ਟਰੈਕਟਰ ਆ ਗਏ, ਹੁਣ ਤਾਂ ਸੁਹਾਗੇ ਵਰਤਦੇ ਆ, ਲੋਹੇ ਦੇ ਸੁਹਾਗੇ ਆ ਗਏ।
ਹੁਣ ਉਹ ਸੁਹਾਗੇ ਵਰਤਦੇ ਆ।
ਪਹਿਲਾਂ ਤਾਂ ਲੱਕੜ ਦੇ ਸੀਗੇ, ਹੁਣ ਤਾਂ ਲੋਹੇ ਦਾ ਮਟੀਰੀਅਲ ਆਈ ਜਾਂਦਾ ਸਾਰਾ।
ਹੂੰ। ਇਹ ਮਤਲਬ ਉਦੋਂ ਇਹਦਾ ਵਰਕ ਪੂਰਾ ਵਧੀਆ ਹੁੰਦਾ ਸੀਗਾ।
ਹਾਂਜੀ ਹਾਂਜੀ, ਪੂਰਾ ਵਰਕ ਵਧੀਆ ਹੁੰਦਾ ਸੀ ਉਦੋਂ।
ਜਿਵੇਂ ਹੁਣ ਕਹਿੰਦੇ ਲੱਕੜ ਆ, ਇਹ ਛੇਤੀ ਕਰੈਕ ਕਰੁੱਕ ਤਾਂ ਨਹੀਂ ਹੁੰਦੀ ਸੀ ਉਦੋਂ?
ਹਾਂਜੀ। ਨਾ ਜੀ ਨਾ, ਬਿਲਕੁਲ ਹੀ ਨਹੀਂ। ਮਿਸਤਰੀ ਬਣਾਉਂਦੇ ਹੀ ਉਸ ਵਕਤ ਉਸ ਤਰੀਕੇ ਨਾਲ ਸੀਗਾ ਵੀ ਉਹਨੂੰ ਛੇਤੀ ਕੁਛ ਹੋਵੇ ਨਾ।
ਇਹ ਹੁਣ ਮੈਨੂੰ ਲੱਗਦਾ ਇਹ ਬ- ਇਹ ਕਿਹਦੇ ਸਹਾਰੇ ਚੱਲਦਾ ਸੀਗਾ? ਇਹ ਬਲਦਾਂ ਸਹਾਰੇ, ਦੂਜੇ ਮਸ਼ੀਨਰੀ ਨਾਲ ਲੱਗਣ ਵਾਲੀ ਸੀ ਇਹ?
ਹਾਂਜੀ, ਬਲਦਾਂ ਸਹਾਰੇ। ਨਾ ਨਾ, ਮਸ਼ੀਨਰੀ ਨਾਲ ਨਹੀਂ ਸੀ ਇਹ, ਨਾ।
ਹਲਾਂ ਵਾਲੀ ਅਹ ਮਤਲਬ ਬਲਦਾਂ ਤੇ ਜਾਂ ਬੰਦੇ ਆਪਦੇ ਮੋਢਿਆਂ ਤੇ।
ਹਾਂਜੀ ਹਾਂਜੀ।
ਹੁਣ ਤੋਂ ਇਲਾਵਾ ਊੜਾ।
ਬਾਕੀ ਆਹ ਦੇਖੋ ਪੈਂਤੀ ਅੱਖਰ, ਇਹ ਆਪਾਂ ਟਾਹਲੀ ਦੀ ਲੱਕੜ 'ਚ ਪਾਲਿਸ਼ ਕਰਕੇ ਤਿਆਰ ਕਰਕੇ ਬਣਾ ਕੇ ਦਿੰਦੇ ਆ।
ਹਾਂਜੀ। ਠੀਕ ਹੈ ਜੀ।
ਹੁਣ ਮੇਰੇ ਤੋਂ ਇੱਕ ਪਾਰਟੀ ਬਾਹਰਲੀ ਪਾਰਟੀ ਲੈ ਕੇ ਗਈ ਆ ਬਣਵਾ ਕੇ, ਤੇ ਉਹਨਾਂ ਨੇ ਬਾਅਦ ਚ ਦਿਖਾਈਆਂ, ਫੋਟੋ ਵੀ ਦਿਖਾਈਆਂ ਉਹਨਾਂ ਨੇ, ਕੰਧ ਤੇ ਦੀਵਾਰ ਤੇ ਲਾਇਆ ਜਾ ਤੋਂ ਅੱਗੇ ਜਿਹੜਾ ਕਿ।
ਜੀ। ਇਹ ਫਿਰ ਕਿਸੇ ਮਸ਼ੀਨ ਦੇ ਥਰੂ ਕਰਦੇ, ਜਿਵੇਂ ਉਹਨਾਂ ਮਸ਼ੀਨਾਂ ਪਈਆਂ ਨੇ?
ਹਾਂਜੀ ਹਾਂਜੀ, ਇਹ ਅੱਗੇ ਕਟਾਈ ਵਾਲੀ ਮਸ਼ੀਨ ਨਾਲ ਹੁੰਦਾ।
ਜੀ।
ਹਾਂਜੀ, ਇਹ ਕਟਾਈ ਵਾਲੀ ਮਸ਼ੀਨ ਨਾਲ ਹੁੰਦਾ ਅੱਗੇ।
ਤੇ ਆਹ ਕੀ ਚੀਜ਼ ਪਈ ਹੈ ਬਾਈ ਆਹ?
ਇਹ ਮਧਾਣੀ ਆ ਜੀ।
ਅੱਛਾ, ਇਹ ਵੀ ਹੁਣ ਤੁਸੀਂ ਕਿਤੋਂ ਲੈ ਕੇ ਆਏ ਹੋ?
ਹਾਂਜੀ, ਇਹ ਵੀ ਮਧਾਣੀ ਆ।
ਠੀਕ ਹੈ ਜੀ।
ਉਹ ਸਾਡੀ ਆਪ ਦੀ ਤਿਆਰ ਕੀਤੀ ਹੋਈ ਆ ਤੇ ਇਹ ਪਹਿਲਾਂ ਇਦਾਂ ਦੀਆਂ ਮਧਾਣੀਆਂ ਹੁੰਦੀਆਂ ਸੀਗੀਆਂ।
ਹੂੰ। ਜਿਹੜੀ ਹੁਣ ਤੁਸੀਂ ਆਹ ਤੁਸੀਂ ਹੁਣ ਪੁਰਾਣੀ ਲੈ ਕੇ ਆਏ ਹੋ, ਇਹ ਵੀ ਸੇਲ ਹੀ ਕਰਨੀ ਹੈ?
ਹਾਂਜੀ ਹਾਂਜੀ, ਇਹ ਵੀ ਪ੍ਰੋਪਰ ਤਿਆਰ ਕਰਕੇ ਸੇਲ ਕਰਨੀ ਹੈ।
ਠੀਕ ਹੈ ਜੀ। ਇਹ ਕਿੰਨੇ ਸਾਲ?
ਹਾਂਜੀ, ਇਹਦੇ ਨਾਲ ਵੱਡੀ ਚਾਟੀ ਲੱਗਦੀ ਆ, ਇਹਦੇ ਨਾਲ ਵੱਡੀ ਚਾਟੀ ਲੱਗਦੀ ਆ।
ਹਾਂਜੀ, ਮਤਲਬ ਉਹ ਜਿਹੜਾ ਘੜਾ ਹੁੰਦਾ ਵੱਡਾ ਹੋ ਜਾਂਦਾ।
ਹਾਂਜੀ, ਆਪਾਂ ਤਿੰਨ ਸੈੱਟ ਬਣਾਏ ਹੋਏ ਆ। ਇੱਕ ਆਪਣੇ ਕੋਲ ਛੋਟਾ ਸੈੱਟ ਆ, ਇੱਕ ਵਿਚਾਰਲਾ ਸੈੱਟ ਆ, ਇੱਕ ਸਭ ਤੋਂ ਵੱਡਾ ਸੈੱਟ ਆ।
ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਸਭ ਤੋਂ ਵੱਡਾ ਘੜਾ ਲੱਗਣਾ।
ਇਹ ਵੀ ਹੁਣ ਤੁਸੀਂ ਤਿਆਰ ਕਰਨਾ ਹੈ।
ਹਾਂਜੀ, ਇਹ ਵੀ ਤਿਆਰ ਕਰਨਾ, ਇਹਦੇ ਨਾਲ ਦੇ ਹੋਰ ਵੀ ਪੀਸ ਤਿਆਰ ਕਰਨੇ ਆ।
ਠੀਕ ਹੈ ਜੀ। ਬਾਈ ਜੀ, ਆਪਣਾ Address ਦੱਸ ਦਿਓ ਇੱਕ ਵਾਰ ਜਾਂਦੇ ਜਾਂਦੇ।
ਹਾਂਜੀ ਵੀਰ ਜੀ, ਆਪਣਾ Address ਹੈਗਾ ਜ਼ਿਲ੍ਹਾ ਲੁਧਿਆਣਾ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ।
ਜੀ। ਠੀਕ ਹੈ ਜੀ।
ਪਹਿਲਾਂ ਪੱਖੋਵਾਲ ਰੋਡ 'ਚ ਵੱਜਦਾ ਸੀਗਾ ਤੇ ਹੁਣ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਵੱਜਦਾ।
ਅੱਛਾ ਜੀ। ਅੱਛਾ, ਇਹ ਰੋਡ ਕਰਤਾਰ ਸਿੰਘ ਸਰਾਭਾ ਰੋਡ ਬਾਈ ਜੀ।
ਇਹ ਨਾਰੰਗਵਾਲ ਆ ਜਿਹੜਾ ਮੇਨ ਪੱਖੋਵਾਲ ਰੋਡ ਵੱਜਦਾ ਸੀਗਾ ਨਾ, ਹੁਣ ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਵੱਜਦਾ।
ਹਾਂਜੀ, ਸ਼ਹੀਦ ਕਰਤਾਰ ਸਿੰਘ ਸਰਾਭਾ। ਯਾਰ ਹਲਵਾਰੇ ਨੂੰ ਜਿਹੜਾ ਮੈਂ ਰਾਹ ਜਾਂਦਾ ਉਹੀ ਹੈ।
ਹਾਂਜੀ ਹਾਂਜੀ ਹਾਂਜੀ, ਉਹੀ।
ਠੀਕ ਆ। ਤੇ ਇੱਕ ਚੀਜ਼ ਬਾਈ ਹੋਰ ਸੀਗੀ, ਉਹ ਦਿਖਾਉਣਾ ਭੁੱਲ ਗਏ ਸੀ ਬਾਈ।
ਹਾਂਜੀ
ਬਾਈ ਇਹਦਾ ਵੀ ਤੌਲਾ, ਤੌਲਾ ਕਹਿੰਦੇ ਜੀ ਇਹਨੂੰ।
ਹਾਂਜੀ, ਇਹ ਹੈਗਾ ਜੀ ਤੌਲਾ। ਹਾਂਜੀ ਹਾਂਜੀ, ਇਹਨੂੰ ਤੌਲਾ ਕਹਿੰਦੇ ਆ। ਜਿਵੇਂ ਦੁੱਧ ਰੱਖਦੀਆਂ ਹੁੰਦੀਆਂ ਸੀਗੀਆਂ ਬੀਬੀਆਂ ਪਹਿਲਾਂ ਚਾਟੀ ਦੇ ਵਿੱਚ ਲੱਸੀ ਰੜਕਦੀ, ਫਰਿੱਜਾਂ ਤਾਂ ਹੁੰਦੀਆਂ ਨਹੀਂ ਸੀ।
ਹੂੰ, ਕਿਉਂਕਿ ਫਰਿੱਜਾਂ ਤਾਂ ਹੁੰਦੀਆਂ ਨਹੀਂ ਸੀ। ਹੂੰ।
ਇਹਦੇ ਆਲੇ ਦੁਆਲੇ ਅਜੇ ਪੱਤੀਆਂ ਲੱਗਣੀਆਂ ਨੇ, ਥੱਲੇ ਵੀ ਉੱਤੇ ਵੀ।
ਅੱਛਾ ਜੀ।
ਇਹ ਏਦਾਂ ਖੋਲ ਕੇ ਇਹ 'ਚ ਚਾਟੀ ਰੱਖ ਕੇ ਇਹਨੂੰ ਏਦਾਂ ਲੋਕ ਲੱਗ ਜਾਂਦਾ ਸੀ
ਇਹ ਜੋ ਮਤਲਬ ਜੋ ਚੀਜ਼ ਇਹ ਮਤਲਬ ਪੂਰੀ ਤਿਆਰ ਨਹੀਂ ਹੋਈ ਇਹ, ਇਹਦੀ ਆਪਾਂ ਫੋਟੋ ਐਡ ਕਰ ਦਾਂਗੇ ਬਾਈ ਹੁਣਾਂ ਕੋਲ ਫੋਟੋ ਮੈਂ ਐਡ ਕਰ ਦੂੰਗਾ ਵਿੱਚ ਇੱਥੇ, ਤੇ ਉਹ ਦੇਖ ਲਿਓ ਤੁਸੀਂ।
ਤਾਂ ਕਿ ਇਹਨੂੰ ਬਿੱਲੀ, ਹਾਂਜੀ, ਤਿਆਰ ਨਹੀਂ ਹੋਈ ਅਜੇ। ਹਾਂਜੀ, ਤਾਂ ਕਿ ਬਿੱਲੀ ਚੂਹਾ ਇਹਨੂੰ ਮੂੰਹ ਨਹੀਂ ਸੀ ਲਾਉਂਦਾ।
ਅੱਛਾ ਜੀ।
ਹਾਂਜੀ, ਉਹ ਤੋਂ ਬਚਾ ਰਹਿੰਦਾ ਸੀਗਾ ਦੁੱਧ ਦਾ।
ਠੀਕ ਹੈ ਜੀ।
ਹਾਂਜੀ, ਉਹ ਹਾਂਜੀ
ਤੇ ਹੁਣ ਜਾਂਦੇ ਜਾਂਦੇ ਮੈਂ ਇੱਕ ਗੱਲ ਹੋਰ ਪੁੱਛਦਾ, ਆਪਾਂ ਵੀਡੀਓ ਦਾ ਅੰਤ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਲੋਕਾਂ ਦਾ ਕੀ ਸਹਿਯੋਗ ਆ, ਲੋਕ ਦੇ ਰਹੇ ਆ ਇਹ ਚੀਜ਼ ਨੂੰ ਪਿਆਰ? ਹੁਣ ਜਿਵੇਂ ਤੁਸੀਂ ਇਹ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਹੋ, ਲੋਕਾਂ ਦਾ ਸਹਿਯੋਗ ਕਿਵੇਂ ਆ?
ਹਾਂਜੀ, ਲੋਕਾਂ ਦਾ ਸਹਿਯੋਗ ਬਹੁਤ ਵਧੀਆ ਜੀ। ਜਿਹੜੇ ਨਵੇਂ ਆਉਂਦੇ ਆ, ਜਿਨ੍ਹਾਂ ਨੇ ਸਮਾਨ ਨਹੀਂ ਵੀ ਲੈਣਾ, ਖੁਸ਼ ਹੋ ਕੇ ਜਾਣੀ ਕਿ ਹੌਸਲਾ ਦੇ ਕੇ ਜਾਂਦੇ ਆ ਵੀ ਬਹੁਤ ਵਧੀਆ ਕਰਿਆ ਤੁਸੀਂ ਆ, ਪੰਜਾਬੀ ਸੱਭਿਆਚਾਰ ਨੂੰ ਅੱਗੇ ਤੋਰ ਰਹੇ ਹੋ, ਵਧਾ ਰਹੇ ਹੋ।
ਹੂੰ ਹੂੰ ਜੀ, ਇਹ ਚੀਜ਼ਾਂ ਅਲੋਪ ਹੋ ਰਹੀਆਂ ਕਿਤੇ ਨਾ ਕਿਤੇ, ਤੇ ਲੋਕ ਵੀ ਮੈਂ ਕਹਿੰਦਾ ਆਪਣੀ ਜ਼ਿੰਦਗੀ ਦੇ ਰੁਝੇਵਿਆਂ 'ਚ ਇੰਨੇ ਫਸੇ ਹੋਏ ਆ, ਉਹਨਾਂ ਦਾ ਆਹ ਚੀਜ਼ਾਂ ਵੱਲ ਧਿਆਨ ਨਹੀਂ ਜਾਂਦਾ।
ਬਹੁਤ। ਹਾਂਜੀ ਹਾਂਜੀ ਹਾਂਜੀ, ਲੋਕ ਹੋ ਰਹੀ ਹੈ। ਹਾਂਜੀ, ਬਿਲਕੁਲ ਬਿਲਕੁਲ। ਇੱਕ ਹੋਰ ਅਸੀਂ ਕੰਮ ਸਟਾਰਟ ਕੀਤਾ ਵਾ ਸੱਭਿਆਚਾਰ ਨੂੰ ਲੈ ਕੇ, ਜਿਵੇਂ ਵਿਆਹ ਸ਼ਾਦੀਆਂ ਹੋ ਗਏ, ਜਾਗੋਆਂ ਹੋ ਗਈਆਂ, ਜਾਂ ਕੋਈ ਵੀ ਕਿਸੇ ਵੀ ਪ੍ਰੋਗਰਾਮ ਤੇ ਜੇ ਕਿਸੇ ਨੇ ਪੰਜਾਬੀ ਸੱਭਿਆਚਾਰ ਦੀ ਸਟੇਜ ਲਵਾਉਣੀ ਆ, ਉਹ ਆਪਾਂ ਸਟਾਰਟ ਕੀਤੀ ਆ ਵੀ ਸਟੇਜ ਦੇ ਵਿੱਚ ਸਾਰਾ ਮਟੀਰੀਅਲ ਆ ਜਾਊਗਾ, ਸੰਦੂਕ, ਪੇਟੀ, ਮਧਾਣੀ, ਚਰਖਾ, ਤਾਂ ਕਿ ਆਉਣ ਵਾਲੀ ਪਨੀਰੀ ਨੂੰ ਉੱਥੇ ਦੱਸਿਆ ਜਾਵੇ ਵੀ ਆਹ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਸੀਗੀਆਂ, ਕਿਸੇ ਟਾਈਮ ਵਰਕ ਹੁੰਦਾ ਹੁੰਦਾ ਸੀ।
ਜੀ। ਹੂੰ। ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਕੰਮ ਨਾਲ ਸਟਾਰਟ ਕੀਤਾ।
ਬਾਕੀ ਤੁਹਾਡੇ ਕੋਲ ਜਿਹੜੀ ਵੀ ਚੀਜ਼ ਬਣਦੀ ਆ, ਮੈਨੂੰ ਲੱਗਦਾ ਸ਼ੋਅ ਪੀਸ ਲਈ ਨਹੀਂ ਹੈਗੀ, ਉਹ ਵਰਕ ਵੀ ਕਰਦੀ।
ਵਰਕ ਕਰਦਾ, ਆਪਾਂ ਬਣਾਉਂਦੇ ਹੀ ਵਰਕ ਕਰਦੇ ਆ ਜੀ।
ਹੂੰ, ਜ਼ਿਆਦਾਤਰ ਆਪਾਂ ਦੇਖਿਆ ਵਾ ਲੋਕਾਂ ਨੇ ਆਪਣੇ ਸ਼ੋਅਰੂਮਾਂ ਦੇ ਵਿੱਚ ਸ਼ੋਅ ਪੀਸ ਦੇ ਬਣਾ ਕੇ ਰੱਖਿਆ ਹੁੰਦਾ।
ਹੁਣ ਜਿਵੇਂ ਮੇਲਿਆਂ 'ਚ ਏਡੇ ਏਡੇ ਛੋਟੇ ਛੋਟੇ ਚਰਖੇ ਸ਼ੋਅ ਪੀਸ ਨੂੰ ਆਪਾਂ ਸ਼ੋਅ ਪੀਸ ਨਹੀਂ ਬਣਾਉਂਦੇ, ਆਪਾਂ ਵਰਕ ਕਰਦਾ ਬਣਾਉਂਦੇ ਹਾਂ ਸਮਾਨ।
ਹਾਂਜੀ।
ਉਹ ਚਾਹੇ ਅਗਲਾ ਵਰਕ ਕਰੇ ਘਰੇ ਲੈ ਜਾ ਕੇ ਜਾਂ ਫਿਰ ਸ਼ੋਅ ਨੂੰ।
ਜੀ, ਇਹ ਬਹੁਤ ਵਧੀਆ ਗੱਲ ਹੈ ਜੀ। ਜੀ, ਤੇ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਇਹੀ ਆ ਜੀ ਸਾਰਿਆਂ ਨੂੰ, ਆਪਾਂ ਵੀ ਇਹ ਸੱਭਿਆਚਾਰ ਨੂੰ ਅੱਗੇ ਵਧਾਉਣਾ ਚਾਹੁੰਦੇ ਆ, ਘਰਾਂ ਘਰਾਂ ਦੀ ਰੌਣਕ ਬਣੇ ਦੁਬਾਰਾ ਫਿਰ ਸੱਭਿਆਚਾਰ, ਵੀ ਸਾਰੇ ਸਹਿਯੋਗ ਦੇਣ ਭੈਣ ਭਰਾ ਵੀਰ ਸਾਰੇ ਜਾਣੇ।
ਹੂੰ।
ਹਾਂਜੀ ਬਾਈ, ਵੀਡੀਓ 'ਚ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਵੀਡੀਓ ਕਿਵੇਂ ਦੀ ਲੱਗੀ ਉਹ ਵੀ ਦੱਸ ਦਿਓ, ਤੇ ਬਾਕੀ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਖਾਸ ਕਰ ਬਜ਼ੁਰਗਾਂ ਨਾਲ ਜ਼ਰੂਰ ਸ਼ੇਅਰ ਕਰਿਓ ਬਾਈ, ਉਹਨਾਂ ਨੂੰ ਆਪਣਾ ਪੁਰਾਣਾ ਵੇਲਾ ਚੇਤਾ ਆਊਗਾ। ਤੇ ਮਿਲਦੇ ਆਪਾਂ ਤੁਹਾਨੂੰ ਆਪਣੀ ਅਗਲੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਹਰ।